ਲੱਖਾਂ ਦੇ ਵਿੱਚ ਖੜਾ ਖਾਲਸਾ ਪੰਜ ਕਕਾਰੀ ਵਰਦੀ ਉਹਨੂੰ ਬਾਕੀਆਂ ਦੇ ਨਾਲੋਂ ਵੱਖਰਾ ਪੇਸ਼ ਕਰਦੀ ਹੈ, ਇੱਕ ਪਹਿਚਾਣ ਹੈ ਖਾਲਸੇ ਦੀ। ਇਸ ਪੰਜ ਕਕਾਰੀ ਵਰਦੀ ਦਾ ਇੱਕ ਇੱਕ ਕਕਾਰ ਦਾ ਇਤਿਹਾਸ ਨਿਵੇਕਲਾ ਹੈ। ਇੱਕ ਇੱਕ ਕਕਾਰ ਜਿਹੜਾ ਹੈ ਉਹ ਸਾਨੂੰ ਗੁਰੂ ਦੇ ਨਾਲ ਜੋੜਦਾ ਹੈ।
ਜੀ, ਬਹੁਤ ਖੂਬ।
ਜਦੋਂ ਕਿਸੇ ਵਿਦਵਾਨ ਸੱਜਣ ਨੇ ਇੱਕ ਸੁਹਾਗਣ ਨੂੰ, ਜਿਸ ਨੇ ਸ਼ਿੰਗਾਰ ਕੀਤਾ ਹੋਇਆ ਹੈ ਤਨ ਤੇ, ਉਸ ਨੂੰ ਪੁੱਛਿਆ ਵੀ ਇਹ ਤੂੰ ਸ਼ਿੰਗਾਰ ਕਿਉਂ ਕੀਤਾ ਹੈ, ਤੇ ਉਹਨੇ ਜਵਾਬ ਬੜਾ ਕਮਾਲ ਦਾ ਦਿੱਤਾ। ਉਹ ਕਹਿੰਦੀ, ਮੈਂ ਇਸ ਕਰਕੇ ਸ਼ਿੰਗਾਰ ਕੀਤਾ ਹੈ ਕਿ ਮੇਰਾ ਪਤੀ ਮੇਰੇ ਸਿਰ ਤੇ, ਮੇਰਾ ਸਾਈਂ ਦਾ ਹੱਥ, ਮੇਰੇ ਸਾਈਂ ਪਤੀ ਦਾ ਹੱਥ ਮੇਰੇ ਸਿਰ ਤੇ, ਕਹਿਣ ਤੋਂ ਭਾਵ ਕਿ ਮੇਰਾ ਰਖਵਾਲਾ ਜਿਹੜਾ ਹੈ, ਮੇਰੀ ਰੱਖਿਆ ਕਰਨ ਵਾਲਾ, ਜਿਹਦੇ ਨਾਲ ਮੇਰਾ ਸੰਬੰਧ ਹੈ, ਉਹ ਮੇਰੇ ਸਿਰ ਤੇ ਖੜਾ ਹੈ।
ਸਿਰ ਤੇ ਹੈ, ਉਹ ਅਜੇ ਜਿਉਂਦਾ ਹੈ।
ਤੇ ਇਸੇ ਤਰ੍ਹਾਂ ਪੰਜ ਕਕਾਰੀ ਵਰਦੀ ਜਿਸ ਸਿੱਖ ਨੇ ਪਹਿਨੀ ਹੋਈ ਹੈ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦੀ ਪੰਕਤੀ ਹੈ, ਸਿਰ ਉੱਪਰ ਠਾਢਾ ਗੁਰਸੂਰਾ, ਨਾਨਕ ਤਾਕੇ ਕਾਰਜ ਪੂਰਾ।
ਤਾਂ ਕਾ ਕਾਰਜ ਪੂਰਾ।
ਜਿਨ੍ਹਾਂ ਦੇ ਸਿਰ ਤੇ ਗੁਰੂ ਗੁਰੂ ਖੜ ਜਾਂਦਾ ਹੈ, ਉਹਨਾਂ ਦੇ ਕਾਰਜ ਪੂਰੇ ਹੋ ਜਾਂਦੇ ਨੇ। ਤੇ ਇਹ ਬਾਹਰੀ ਤੌਰ ਤੇ ਜਿਹੜੇ ਪੰਜ ਕਕਾਰੀ ਵਰਦੀ ਆ, ਸਾਨੂੰ ਸੰਸਾਰ ਪੱਧਰ ਤੇ ਨਿਵੇਕਲੀ ਪਹਿਚਾਣ ਪ੍ਰਦਾਨ ਕਰਦੀ ਏ।